ਹਾਂਜੀ, ਖੜੇ ਹਾਂ ਨਗਰ ਕੌਂਸਲ ਦੋਰਾਹਾ ਦੇ ਵਿਖੇ। ਜਿਸ ਤਰ੍ਹਾਂ ਕਿ ਅੱਜ ਪੰਚਾਇਤੀ ਚੋਣਾਂ ਦੇ ਜੋ ਫਾਰਮ ਨੇ, ਪੰਚਾਂ ਤੇ ਸਰਪੰਚਾਂ ਦੇ ਫਾਰਮ ਭਰਨ ਦੀ ਆਖਰੀ ਤਰੀਕ ਹੈ, ਜਿਸ ਨੂੰ ਲੈ ਕੇ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਦੂਸਰੇ ਪਾਸੇ ਲੋਕ ਸ਼ਿਕਾਇਤ ਕਰ ਰਹੇ ਨੇ ਕਿ ਜੋ ਉਹਨਾਂ ਦੇ ਕੰਮ ਨੇ ਬੜੀ ਹੀ ਢਿੱਲੀ ਸਪੀਡ ਨਾਲ ਹੋ ਰਹੇ ਨੇ। ਇਹ ਅੱਗੇ ਡਿਸਾਈਡ ਕਰਦੀਆਂ ਨੇ ਕਿ ਇਸ ਰਾਜ ਦੇ ਵਿੱਚ ਜਾਂ ਕੇਂਦਰ ਦੇ ਵਿੱਚ ਕਿਸ ਪਾਰਟੀ ਦੀ ਸਰਕਾਰ ਹੋਵੇਗੀ। ਪੰਚਾਇਤੀ ਚੋਣਾਂ ਨੂੰ ਲੈ ਕੇ ਲੋਕਾਂ ਦਾ ਭਾਰੀ ਉਤਸ਼ਾਹ ਹੁੰਦਾ ਹੈ, ਕਿਉਂਕਿ ਜੋ ਮੁੱਢਲੀ ਇਕਾਈ ਹੈ, ਲੋਕਤੰਤਰ ਦੀ ਮੁੱਢਲੀ ਇਕਾਈ ਹੈ, ਉਹ ਪੰਚਾਇਤੀ ਚੋਣਾਂ ਹੁੰਦੀਆਂ ਨੇ ਤੇ ਜਿਸ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਹੈ। ਤੇ ਆਓ ਕਰਦੇ ਹਾਂ ਆਮ ਲੋਕਾਂ ਦੇ ਨਾਲ ਗੱਲਬਾਤ।
ਨਹੀਂ, ਦੇਖੋ, ਆਮ ਆਦਮੀ ਵਾਲੀ ਪਾਰਟੀ ਜਿਹੜੀ, ਆਮ ਆਦਮੀ ਤਾਂ ਗੱਲੇ ਕੋਈ ਨਹੀਂ ਹੈ, ਠੀਕ ਆ? ਨਹੀਂ, ਮੈਂ 2014 ਦੇ ਵਿੱਚ ਇਹਨਾਂ ਨਾਲ ਮਤਲਬ ਪਹਿਲ ਜੁੜਿਆ ਹੋਇਆ ਸੀਗਾ 2014 ਦੇ ਵਿੱਚ। ਤੇ ਜਦ ਗੱਲ ਤਾਂ ਆਮ ਆਦਮੀ ਨੂੰ ਸੀਗੀ ਵੀ ਆਮ ਆਦਮੀ ਭਾਈ ਮੂਹਰੇ ਆਊਗਾ, ਅੱਗੇ ਆਊਗਾ, ਇਹਨਾਂ ਨੇ ਆਮ ਆਦਮੀ ਉਲਝਾਤਾ ਇੰਨਾ।
ਤੁਸੀਂ ਆਪਣੇ ਫਾਰਮ ਭਰ ਚੁੱਕੇ ਹੋ?
ਬਸ ਫਾਰਮ ਹਜੇ ਤਾਂ ਪਤਾ ਨਹੀਂ ਜੀ ਕੁਛ ਉਧਰ, ਹਜੇ ਖਬਰ ਰਿਜੈਕਟ ਹੋ ਜਾਣ ਇਹ, ਹਜੇ ਇਹ ਵੀ ਨਹੀਂ ਪਤਾ ਹੈਗਾ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਪਲੰਬਰ ਦਾ ਕੰਮ ਕਰਦਾ ਜੀ।
ਮੈਨੂੰ ਪਤਾ ਲੱਗਿਆ ਤੁਸੀਂ ਗਾਉਣ ਦਾ ਵੀ ਸ਼ੌਕ ਰੱਖਦੇ ਹੋ।
ਹਾਂਜੀ, ਰੱਖਦੇ ਹਾਂ ਜੀ।
ਸੁਣਾਓ ਗਾਣਾ ਫਿਰ ਦਰਸ਼ਕਾਂ ਨੂੰ।
ਗਾਣਾ ਸੁਣਾ ਵਧੀਆ ਜਿਹਾ, ਲਿਆ ਉਰੇ ਫੜਾ ਮੈਨੂੰ ਪਹਿਲ, ਹੁਣ ਸੁਣਾ ਦੇ।
ਹੁਣ ਗਾਣਾ ਤਾਂ ਤੁਸੀਂ ਗਾਣਾ ਤਾਂ ਤੁਸੀਂ ਗੱਲ ਆਪਾਂ ਜੇ ਕਰੀਏ, ਮਤਲਬ ਜਿਵੇਂ ਕਹਿ ਦਈਏ, ये भारत देश हमारा है, ये बेईमानों का मारा है।
ਸੁਣਾ ਦੇ।
ये भारत देश हमारा है, ये बेईमानों का मारा है। ਇੱਥੇ ਲੀਡਰ ਕਰਦੇ ਲੁੱਟ ਬੜੀ, ਜਨਤਾ ਤੇ ਪੈਂਦੀ ਕੁੱਟ ਬੜੀ, ਅੰਨ੍ਹੀ ਪੀਂਹਦੀ ਕੁੱਤੇ ਚੱਟਦੇ ਨੇ, ਨਾ ਕਿਸੇ ਨੂੰ ਕੋਈ ਕਿਨਾਰਾ ਹੈ। ਇਹ ਭਾਰਤ ਦੇਸ਼ ਹਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ। ਇੱਥੇ ਰੱਜੇ ਨੂੰ ਹੋਰ ਰਜਾਉਂਦੇ ਨੇ, ਭੁੱਖੇ ਨੂੰ ਫਾਹੇ ਲਾਉਂਦੇ ਨੇ। ਇੱਥੇ ਰੱਜੇ ਨੂੰ ਹੋਰ ਰਜਾਉਂਦੇ ਨੇ, ਭੁੱਖੇ ਨੂੰ ਫਾਹੇ ਲਾਉਂਦੇ ਨੇ, ਅੰਨ੍ਹੀ ਪੀਂਹਦੀ ਕੁੱਤੇ ਚੱਟਦੇ ਨੇ, ਨਾ ਕਿਸੇ ਨੂੰ ਕੋਈ ਕਿਨਾਰਾ ਹੈ। ਇਹ ਭਾਰਤ ਦੇਸ਼ ਹਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ। ਬਲਬੀਰ ਕਹੇ ਨਾ ਹੁਣ ਸੌਣਾ ਏ, ਸੁੱਤਾ ਜਰਗੀਆ ਦੇਸ਼ ਜਗਾਉਣਾ ਏ। ਬਲਬੀਰ ਕਹੇ ਨਾ ਹੁਣ ਸੌਣਾ ਏ, ਸੁੱਤਾ ਜਰਗੀਆ ਦੇਸ਼ ਜਗਾਉਣਾ ਏ। ਇਹ ਗੰਦ ਮੰਦ ਸਭ ਚੱਕ ਦੇਣਾ, ਲਾ ਕੇ ਇਨਕਲਾਬ ਦਾ ਨਾਰਾ ਹੈ। ਇਹ ਭਾਰਤ ਦੇਸ਼ ਹਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ, ਇਹ ਬੇਈਮਾਨੋਂ ਕਾ ਮਾਰਾ ਹੈ। ਬਾਈ ਜੀ, ਇਹ ਸੱਚ ਆ ਬਿਲਕੁਲ, ਇਹਨੂੰ ਇਹ ਕੋਈ ਦੋ ਰਾਏ ਵਾਲੀ ਗੱਲ ਨਹੀਂ। ਤੁਸੀਂ ਆਪ ਸਿਆਣੇ ਹੋ, ਸਮਝਦਾਰ ਹੋ, ਠੀਕ ਆ? ਨਹੀਂ, ਇੱਥੇ ਜਿਹੜਾ ਆਮ ਆਦਮੀ ਆ ਨਾ, ਇਹਦਾ ਤਾਂ ਮਤਲਬ ਕੋਈ ਕੁਛ ਵੀ ਨਹੀਂ। ਕੋਈ ਇੱਥੇ ਮਤਲਬ ਜਿਹੜਾ ਮਜ਼ਦੂਰ ਆ, ਮਜ਼ਦੂਰੀ ਦਾ ਕੋਈ ਬੁੱਕ ਤਾਂ ਨਹੀਂ ਹੈਗੀ ਇੱਥੇ।
ਮਤਲਬ ਆਮ ਆਦਮੀ ਦੇ ਨਾਂ ਦੇ ਉੱਪਰ ਸਿਰਫ ਸਿਆਸਤ ਕੀਤੀ ਜਾਂਦੀ ਹੈ, ਸਿਆਸੀ ਰੋਟੀਆਂ ਸੇਕੀਆਂ ਜਾਂਦੀਆਂ ਨੇ।
ਬਿਲਕੁਲ, ਬਿਲਕੁਲ, ਬਿਲਕੁਲ।
ਆਮ ਆਦਮੀ ਦੇ ਹੱਕਾਂ ਦੀ ਗੱਲ ਆਉਂਦੀ ਹੈ।
ਆਮ ਆਦਮੀ ਦੀ ਗੱਲ ਸੁਣੋ ਜੀ, ਹੁਣ ਮੈਂ ਆਮ ਆਦਮੀ ਦੇ ਵਿੱਚ ਸੀ, ਮੈਂ ਕਹਿੰਦਾ ਜੀ ਦੇਸ਼ ਧਰੋਹੀ ਦੇਸ਼ ਚੋਂ ਕੱਢੋ, ਫੜ ਫੜ ਕੇ ਝਾੜੂ ਨਾਲ ਵੱਢੋ।
ਇਹਨਾਂ ਨੇ ਝਾੜੂ ਚੋਰਾਂ ਨੂੰ ਫੜਾਤਾ, ਝਾੜੂ ਗਦਾਰਾਂ ਨੂੰ ਫੜਾਤਾ, ਕੀ ਕਰੂ ਬੰਦਾ? ਉਹੀ ਕੁਛ ਜਿਹੜਾ ਕੁਛ ਪਹਿਲਾਂ ਸੀਗਾ ਉਹ ਉਦੋਂ ਵੱਧ ਗਿਆ ਸਮਾਂ ਤੇ ਘਟਣਾ ਤਾਂ ਕੀ ਸੀਗਾ, ਉਦੋਂ ਵੀ ਉੱਪਰ ਦੀ ਚਲਿਆ ਗਿਆ ਕੰਮ। ਠੀਕ ਆ ਨਹੀਂ? ਇਹਦਾ ਜਾਣੀ ਦੀ ਬਹੁਤ ਜਾਣੀ ਦੀ ਮੁਸ਼ਕਿਲ ਹੋਇਆ ਗੱਲ। ਬਾਕੀ ਦੇਖੀਓ, ਰੱਬ ਰਾਖਾ।
ਧੰਨਵਾਦ।
ਧੰਨਵਾਦ।
ਕੀ ਨਾਮ ਆਪਣਾ ਜੀ?
ਜਗਦੇਵ ਸਿੰਘ ਬੋਪਾਰਾਏ ਪਹਿਲ।
ਹਾਂਜੀ ਬੋਪਾਰਾਏ ਸਾਹਿਬ, ਹਾਂਜੀ, ਜਿਸ ਤਰ੍ਹਾਂ ਕਿ ਲੋਕ ਸਭਾ ਦੀਆਂ ਜੋ ਚੋਣਾਂ ਨੇ, ਜੋ ਪੰਚਾਇਤੀ ਚੋਣਾਂ ਨੇ, ਇਸ ਵਿੱਚ ਜੋ ਫਾਰਮ ਭਰਨ ਦੀ ਅੱਜ ਆਖਰੀ ਮਿਤੀ ਹੈ, ਜਿਸ ਨੂੰ ਲੈ ਕੇ ਭਾਰੀ ਰਸ਼ ਹੈ, ਲੋਕਾਂ ਵਿੱਚ ਭਾਰੀ ਉਤਸ਼ਾਹ ਵੀ ਪਾਇਆ ਜਾ ਰਿਹਾ ਹੈ। ਦੂਸਰੇ ਪਾਸੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਨੇ ਕਿ ਇਹ ਜੋ ਪ੍ਰੋਸੈਸ ਆ ਬਹੁਤ ਗੁੰਝਲਦਾਰ ਬਣਾ ਦਿੱਤਾ ਗਿਆ, ਚਾਰ ਚਾਰ ਗਵਾਹ ਮੰਗੇ ਗਏ ਨੇ। ਕੀ ਕਹੋਗੇ ਇਸ ਬਾਰੇ?
ਇਹ ਤਾਂ ਬਿਲਕੁਲ ਸਹੀ ਗੱਲ ਹੈ ਜੀ, ਤੁਸੀਂ ਦੇਖ ਹੀ ਰਹੇ ਹੋ ਰਸ਼ ਕਿੰਨਾ ਪਿਆ। ਅਸੀਂ ਪਹਿਲਾਂ ਹੁਣੇ ਥੋੜ੍ਹਾ ਟਾਈਮ ਪਹਿਲਾਂ ਮਲੌਦ ਜਾ ਕੇ ਆਏ ਹਾਂ, ਉੱਥੇ ਵੀ ਇਹੀ ਹਾਲ ਸੀ। ਉੱਥੇ ਇੱਕ ਜਗ੍ਹਾ 'ਤੇ ਜਿੰਦਾ ਲੱਗਿਆ ਸੀ ਅਤੇ ਅੰਦਰ ਬੰਦੇ ਬੈਠੇ ਸੀ, ਦੋ ਰਸਤੇ ਦੀ ਪਤਾ ਨਹੀਂ ਕੀ ਸਿਸਟਮ ਬਣਿਆ ਉੱਥੇ, ਠੀਕ ਹੈ। ਪਰ ਸਾਡੇ ਜਾਣ ਤੋਂ ਬਾਅਦ ਉਹਨਾਂ ਨੇ ਲੋਕ ਖੋਲ੍ਹਤਾ ਜ਼ਰੂਰ। ਫਿਰ ਕਹਿੰਦੇ ਸਿਸਟਮ ਅਸੀਂ ਹੁਣ ਥੋੜ੍ਹਾ ਚੇਂਜ ਕਰਿਆ, ਇੱਕ ਇੱਕ ਪਿੰਡ ਵਾਈਜ਼ ਅਸੀਂ ਕਰਿਆ। ਪਰ ਜਿਹੜਾ ਰਸ਼ ਹੈ, ਮੈਨੂੰ ਲੱਗ ਰਿਹਾ ਵੀ ਅੱਜ ਪੂਰਾ ਪੇਪਰ ਨਹੀਂ ਭਰੇ ਜਾਣੇ ਸਾਰਿਆਂ ਦੇ।
ਹਾਂਜੀ, ਇਸ ਬਾਰੇ ਹਾਂਜੀ,
ਆਹ ਟਾਈਮ ਬਹੁਤ ਘੱਟ ਮਿਲਿਆ, ਠੀਕ ਹੈ ਜੀ। ਇਸ ਦੇ ਵਿੱਚ ਇੱਕ ਤਾਂ ਕੁਝ ਬੰਦੇ ਇੱਦਾਂ ਹੁੰਦੇ ਨੇ, ਕੁਝ ਤਾਂ ਟ੍ਰੇਨਡ ਹੁੰਦੇ ਨੇ, ਕੁਝ ਅਨਟ੍ਰੇਨਡ ਹੁੰਦੇ ਨੇ। ਜਿਹੜੇ ਅਨਟ੍ਰੇਨਡ ਨੇ ਉਹਨਾਂ ਨੇ ਪੁੱਛ ਪੁੱਛ ਕੇ ਕੰਮ ਕਰਨਾ, ਉਹਨਾਂ ਦਾ ਕੋਈ ਨਾ ਕੋਈ ਪੇਪਰ ਅਧੂਰਾ ਰਹਿ ਜਾਂਦਾ। ਇਸ ਕਰਕੇ ਟਾਈਮ ਦੀ ਕਮੀ ਹੋਣ ਕਰਕੇ ਇਹ ਕਾਫੀ ਜ਼ਿਆਦਾ ਫਰਕ ਪਿਆ।
ਜਿਸ ਤਰ੍ਹਾਂ ਕਿ ਕਾਰਜ ਸਾਧਕ ਅਫਸਰ ਨਾਲ ਗੱਲ ਹੋਈ ਹੈ, ਉਹਨਾਂ ਦਾ ਕਹਿਣਾ ਵੀ 3 ਵਜੇ ਤੱਕ ਜੋ ਸਾਡੇ ਕੋਲ ਫਾਰਮ ਜਮ੍ਹਾਂ ਹੋ ਜਾਣਗੇ ਅਸੀਂ ਉਹੀ ਫੜਾਂਗੇ। ਉਸ ਵੀ 3 ਵਜੇ ਤੱਕ ਹੀ ਜੋ ਫਾਰਮ ਸਾਡੇ ਕੋਲ ਜਮ੍ਹਾਂ ਹੋ ਜਾਣਗੇ ਅਸੀਂ ਉਹ ਬੰਦਿਆਂ ਦੇ ਅੱਗੇ ਮਤਲਬ ਪ੍ਰੋਸੀਡ ਕਰਾਂਗੇ, ਉਸ ਤੋਂ ਬਾਅਦ ਕੋਈ ਫਾਰਮ ਨਹੀਂ ਫੜਾਂਗੇ।
ਇਸ ਤਰ੍ਹਾਂ ਜੀ
ਕੀ ਕਹੋ?
ਨਹੀਂ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿੰਨੇ ਬੰਦੇ ਰਹਿ ਜਾਣਗੇ ਉਹਨਾਂ ਨੂੰ ਅੱਗੇ ਟਾਈਮ ਦਿੱਤਾ ਜਾਵੇ। ਅੱਜ ਨਹੀਂ ਕਰ ਸਕਦੇ, ਕਿਉਂ ਕਮੀ ਮਹਿਕਮੇ ਦੀ, ਡਿਪਾਰਟਮੈਂਟ ਦੀ ਕਮੀ ਹੈ। ਲੋਕ ਆਪਣੀ ਮਰਜ਼ੀ ਨਾਲ ਫਾਰਮ ਨਹੀਂ ਭਰ ਸਕਦੇ। ਸੋ ਇਸ ਕਰਕੇ ਜਿਹੜੇ ਅਧੂਰੇ ਫਾਰਮ ਜਿਹੜੇ ਰਹਿ ਜਾਣਗੇ ਉਹਨਾਂ ਨੂੰ ਅੱਗੇ ਟਾਈਮ ਦੇਣਾ ਚਾਹੀਦਾ, ਅਸੀਂ ਇਹੀ ਚਾਹੁੰਦੇ ਹਾਂ।
ਜਿਸ ਤਰ੍ਹਾਂ ਕਿ ਜੋ ਪੰਚਾਇਤੀ ਚੋਣਾਂ ਹੁੰਦੀਆਂ ਨੇ, ਇਹ ਲੋਕਤੰਤਰ ਦਾ ਮਤਲਬ ਕਿ ਮੁੱਢਲੀ ਇਕਾਈ ਤੋਂ ਸ਼ੁਰੂ ਹੁੰਦੀਆਂ ਨੇ। ਇਹ ਡਿਸਾਈਡ ਕਰਦੀਆਂ ਨੇ ਕਿ ਕੇਂਦਰ ਵਿੱਚ ਜਾਂ ਸਟੇਟ ਵਿੱਚ ਕਿਸ ਪਾਰਟੀ ਸਰਕਾਰ ਬਣੂਗੀ। ਇਸ ਵਿੱਚ ਨਸ਼ੇ ਦੀ ਦੁਰਵਰਤੋਂ ਵੀ ਹੁੰਦੀ ਹੈ, ਕੀ ਸੰਦੇਸ਼ ਦੇਣਾ ਚਾਹੋਗੇ?
ਨਸ਼ੇ ਦੀ ਦੁਰਵਰਤੋਂ ਬਿਲਕੁਲ ਸਹੀ ਗੱਲ ਹੈ ਜੀ। ਨਸ਼ੇ ਦੀ ਦੁਰਵਰਤੋਂ, ਨਸ਼ਾ ਤਾਂ ਸ਼ੁਰੂ ਹੀ ਹੋ ਚੁੱਕਿਆ ਕਈ ਜਗ੍ਹਾ 'ਤੇ, ਸਾਨੂੰ ਪਤਾ ਲੱਗਿਆ। ਕਿਉਂ ਜਿਹੜੇ ਨਸ਼ਾ ਵੇਚਣ ਵਾਲੇ ਨੇ ਇਹ ਥੋੜ੍ਹਾ ਚੋਰੀ ਚੋਰੀ ਅੰਡਰਗਰਾਊਂਡ ਹੋ ਕੇ ਕੰਮ ਕਰਦੇ ਨੇ ਆਮ ਕਰਕੇ। ਸੋ ਇਸ ਕਰਕੇ ਇਹ ਬਹੁਤ ਘਟੀਆ ਗੱਲ ਹੈ। ਜਿਹੜੇ ਲੋਕ ਨਸ਼ਾ ਵੇਚ ਕੇ ਜਾਂ ਉਹ ਕਰਕੇ ਪੰਚੀ ਸਰਪੰਚੀ ਲੈਣਗੇ, ਉਹ ਅੱਗੇ ਲੋਕਾਂ ਦਾ ਕੀ ਸੁਧਾਰ ਕਰ ਦੇਣਗੇ? ਇਹ ਬਿਲਕੁਲ ਇਸ 'ਤੇ ਲਗਾਮ ਲੱਗਣੀ ਚਾਹੀਦੀ ਹੈ। ਅਸੀਂ ਇਸ ਦੇ ਉਲਟ ਹਾਂ।
ਸਰ, ਜਿਸ ਤਰ੍ਹਾਂ ਕਿ ਪੰਚਾਇਤੀ ਚੋਣਾਂ ਦਾ ਅੱਜ ਫਾਰਮ ਭਰਨ ਦਾ ਆਖਰੀ ਦਿਨ ਹੈ, ਕਿੰਨੇ ਮਤਲਬ ਕਲਸਟਰ ਬਣਾਏ ਗਏ ਨੇ ਤੇ ਕਿੰਨੇ ਵਜੇ ਤੱਕ ਤੁਸੀਂ ਫਾਰਮ ਭਰੋਗੇ?
ਦੇਖੋ ਜੀ, ਮੇਰੇ ਕੋਲ ਦੋਰਾਹਾ 1 ਕਲਸਟਰ ਜਿਹੜਾ ਹੈਗਾ, ਇਹਦੇ ਵਿੱਚ 9 ਪਿੰਡ ਨੇ। 3 ਵਜੇ ਤੱਕ ਜਿਹੜਾ ਪੰਜਾਬ ਗੌਰਮੈਂਟ ਦਾ ਟਾਈਮ ਦਿੱਤਾ ਹੈ, 11 ਵਜੇ ਤੋਂ ਲੈ ਕੇ 3 ਵਜੇ ਤੱਕ। 3 ਵਜੇ ਤੋਂ ਜਿਹੜੇ ਲਾਸਟ ਲਾਈਨ ਦੇ ਵਿੱਚ ਬੰਦੇ ਲੱਗ ਜਾਣਗੇ, ਅਸੀਂ ਉਹਨਾਂ ਨੂੰ ਲਾਸਟ ਵਿੱਚ ਨੰਬਰ 1 ਟੋਕਨ ਦੇਵਾਂਗੇ। ਚਾਹੇ ਸਾਨੂੰ 5 ਵੱਜਣ, ਚਾਹੇ 6 ਵੱਜਣ, 7 ਵੱਜਣ, ਜਿਹੜੇ 3 ਵਜੇ ਤੱਕ ਲਾਈਨ ਦੇ ਵਿੱਚ ਲੱਗ ਜਾਣਗੇ, ਅਸੀਂ ਸਾਰਿਆਂ ਦਾ ਨੋਮੀਨੇਸ਼ਨ ਲਵਾਂਗੇ ਫਾਰਮ।
ਸਰ, ਜਿਸ ਤਰ੍ਹਾਂ ਕਿ ਰਸ਼ ਕਾਫੀ ਹੈ, ਬਾਹਰ ਦੇ ਲੋਕਾਂ ਵੱਲੋਂ ਮਤਲਬ ਸ਼ਿਕਾਇਤ ਕੀਤੀ ਜਾ ਰਹੀ ਹੈ ਕਿ ਮਤਲਬ ਸਹੀ ਤਰੀਕੇ ਨਾਲ, ਸਹੀ ਸਪੀਡ ਨਾਲ ਨਹੀਂ ਕੰਮ ਹੋ ਰਿਹਾ ਹੈਗਾ।
ਦੇਖੋ, ਤੁਸੀਂ ਸਾਹਮਣੇ ਦੇਖ ਰਹੇ ਹੋ ਸਾਡਾ ਪ੍ਰੋਸੈਸ ਕਿੰਨਾ ਵਧੀਆ ਚੱਲ ਰਿਹਾ।
5-4 ਮਿੰਟ ਇੱਕ ਬੰਦੇ ਨੂੰ ਲੱਗਦੇ ਨੇ, ਤਾਂ ਪ੍ਰੋਪਰ ਪ੍ਰੋਸੈਸ ਨਾਲ ਕਰ ਰਹੇ ਹਾਂ। ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸਾਡੇ ਵਾਸਤੇ ਕਿਸੇ ਨੇ ਕੋਈ ਕੰਪਲੇਂਟ ਨਹੀਂ ਸਾਨੂੰ ਕੀਤੀ ਹੈਗੀ ਅਤੇ ਹਰੇਕ ਨੇ ਇਹੀ ਸਰਾਹਿਆ ਵੀ ਤੁਹਾਡਾ ਪ੍ਰੋਸੈਸ ਜਿਹੜਾ ਸਿਸਟਮ ਬਹੁਤ ਵਧੀਆ ਚੱਲ ਰਿਹਾ।
ਤੇ ਸਰ, ਜਿਹੜੇ ਬੰਦੇ ਬਾਹਰ ਰਹਿ ਜਾਣਗੇ 3 ਵਜੇ ਤੋਂ ਬਾਅਦ, ਉਹਨਾਂ ਦਾ ਫਿਰ ਕੀ ਕੀਤਾ ਜਾਏਗਾ?
ਦੇਖੋ, 3 ਵਜੇ ਤੱਕ ਜਿਹੜੇ ਲਾਈਨ ਦੇ ਵਿੱਚ ਲੱਗਣਗੇ ਜੀ, ਚਾਹੇ ਉਹ ਜਿੰਨੇ ਮਰਜ਼ੀ ਲਾਈਨ ਵਿੱਚ ਲੱਗ ਜਾਣ, 3 ਵਜੇ ਤੱਕ ਜਿਹਨਾਂ ਦੀ ਐਂਟਰੀ ਹੋ ਜਾਏਗੀ, ਅਸੀਂ ਉਹਨਾਂ ਦੇ ਜਿਹੜਾ ਨੋਮੀਨੇਸ਼ਨ ਫਾਰਮ ਲਵਾਂਗੇ।
ਠੀਕ ਹੈ ਜੀ। ਇੱਕ ਸਰ, ਲੋਕਾਂ ਦੀ ਹੋਰ ਸ਼ਿਕਾਇਤ ਆ ਵੀ ਥੋੜ੍ਹਾ ਕੰਪਲੈਕਸ ਕਰਤਾ ਜਿਹੜਾ ਸਿਸਟਮ ਦਾ ਹੈ, ਵੀ ਚਾਰ ਚਾਰ ਗਵਾਹ ਹੁਣ ਮੰਗੇ ਜਾ ਰਹੇ ਨੇ, ਪਹਿਲਾਂ ਦੋ ਹੁੰਦੇ ਸੀਗੇ। ਇਸ ਬਾਰੇ ਕੀ ਕਹੋਗੇ?
ਦੇਖੋ, ਅਸੀਂ ਤਾਂ ਇਕੱਲਾ ਜਿਹੜਾ ਹੈਗਾ ਕੈਂਡੀਡੇਟ ਆ ਰਿਹਾ, ਇੱਕ ਉਹਦਾ ਪ੍ਰਪੋਜ਼ਰ ਆ, ਇੱਕ ਸਕੈਂਡਰ ਹੈਗਾ, ਅਤੇ ਜਿਵੇਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਇਹਨੂੰ ਪ੍ਰੋਸੈਸ ਨੂੰ ਸਰਲ ਬਣਾਇਆ ਗਿਆ, ਅਸੀਂ ਉਸ ਮੁਤਾਬਕ ਆਪਣਾ ਕੰਮ ਜਿਹੜਾ ਕਰ ਰਹੇ ਹਾਂ।
ਦੇਖੋ, ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਜ਼ਰੂਰ ਸਾਹਮਣੇ ਆਈਆਂ ਨੇ। ਮੈਂ ਮਲੌਦ ਜਾ ਕੇ ਆਇਆ, ਉੱਥੇ ਵੀ ਗੇਟ ਬੰਦ ਕਰ ਰੱਖੇ ਸੀ ਸਰਕਾਰ ਦੇ ਦਬਾਅ ਥੱਲੇ। ਉਹ ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਗੇਟ ਖੁਲ੍ਹਾਏ, ਲੋਕਾਂ ਦੀ ਐਂਟਰੀ ਕਰਾਈ, ਉੱਥੇ ਸਮੂਥਲੀ ਕੰਮ ਚੱਲ ਪਿਆ। ਹੁਣ ਮੈਂ ਦੋਰਾਹੇ ਆਇਆ ਸੀ ਮਾਰਕੀਟ ਕਮੇਟੀ ਦਫ਼ਤਰ, ਇੱਥੇ ਕਲਸਟਰ ਨੰਬਰ 7 ਤੇ ਜਿਹੜਾ 6 ਆ, ਸਿਰਫ ਕਲਸਟਰ 6 ਤੇ 1 ਅਪਾਇੰਟ ਕੀਤਾ ਹੋਇਆ ਅਫਸਰ, ਕਲਸਟਰ 7 'ਚ 2 ਅਪਾਇੰਟ ਕੀਤੇ ਹੋਏ ਨੇ। ਇਹਦੇ ਨਾਲ ਸਾਰੀ ਰਾਤ ਚਾਹੇ ਕਾਗਜ਼ ਭਰੀ ਜਾਣ ਤਾਂ ਵੀ ਕੰਪਲੀਟ ਨਹੀਂ ਹੋਣੇ। ਸੋ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ, ਪੂਰੇ ਅਫਸਰ ਤੈਨਾਤ ਕਰਨੇ ਚਾਹੀਦੇ ਨੇ ਤੇ ਜਿਹੜੇ ਲੋਕ ਹਰਾਸ ਹੁੰਦੇ ਨੇ ਉਹਨਾਂ ਦੀਆਂ ਫਾਈਲਾਂ ਚੈੱਕ ਕਰਕੇ ਰੱਖਣ ਤੇ ਚਾਹੇ ਜਿੰਨਾ ਮਰਜ਼ੀ ਸਮਾਂ ਲੱਗੇ, ਇੱਕ ਇੱਕ ਦੀ ਫਾਈਲ ਚੈੱਕ ਕਰਕੇ ਜੇ ਕੋਈ ਉਹਦੇ 'ਚ ਖਾਮੀ ਆ ਤਾਂ ਅਫਸਰ ਦਾ ਫਰਜ਼ ਬਣਦਾ ਉਹਨਾਂ ਨੂੰ ਦੱਸਣ ਵੀ ਇਹ ਖਾਮੀ ਆ, ਉਹਨੂੰ ਪੂਰਾ ਕਰਕੇ ਲਿਆਓ। ਤੇ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਹੜੀ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਬਹਾਲ ਰਹਿਣੀ ਚਾਹੀਦੀ ਆ। ਲੋਕਤੰਤਰਕ ਤਰੀਕਾ ਹਰ ਬੰਦੇ ਨੂੰ ਚੋਣ ਲੜਨ ਦਾ, ਚਾਹੇ ਕਿਸੇ ਧੜੇ ਵੱਲੋਂ ਲੜੇ, ਕਿਸੇ ਪਾਰਟੀ ਵੱਲੋਂ ਲੜੇ, ਨਿਰਪੱਖ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ। ਇਹੀ ਸਰਕਾਰ ਦੀ ਗੱਲ ਆ, ਇਹੀ ਆਪੋਜੀਸ਼ਨ ਦੀ ਗੱਲ ਆ।
ਜਿਸ ਤਰ੍ਹਾਂ ਕਿ ਪੰਚਾਇਤੀ ਚੋਣਾਂ ਨੇ, ਨਸ਼ੇ ਦੀ ਖੁੱਲ੍ਹ ਕੇ ਦੁਰਵਰਤੋਂ ਹੁੰਦੀ ਹੈ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋ?
ਦੇਖੋ, ਜਿਹੜੇ ਕਹਿੰਦੇ ਸੀ 4 ਦਿਨ 'ਚ ਨਸ਼ਾ ਖਤਮ ਕਰ ਦਾਂਗੇ, ਅੱਜ 3 ਸਾਲ ਹੋ ਗਏ। ਡਰੱਗ ਪਿੰਡਾਂ ਦੇ ਵਿੱਚ ਚੌਂਤਰਿਆਂ ਤੇ ਸਾਂਝੀ ਜਗ੍ਹਾ ਤੇ ਰੱਖ ਕੇ ਵੇਚੀ ਜਾ ਰਹੀ ਆ। ਇਹਨਾਂ ਦੇ ਜਿਹੜੇ ਲੀਡਰ ਨੇ ਮੰਥਲੀਆਂ ਲੈ ਰਹੇ ਨੇ, ਬਕਵਾ ਰਹੇ ਨੇ। ਸੋ ਅੱਜ ਕਿੱਥੇ ਗਿਆ ਉਹ ਬਦਲਾਅ? ਇਹ ਬਦਲਾਅ ਨਹੀਂ, ਲੋਕਾਂ ਨਾਲ ਬਦਲਾ ਲਿਆ ਜਾ ਰਿਹਾ। ਸੋ ਬੇਨਤੀ ਆ ਸਰਕਾਰ ਜਾਗੇ। ਪਾਰਲੀਮੈਂਟ 'ਚ ਲੋਕਾਂ ਨੇ ਜਗਾਤੀ, 13 ਕਹਿੰਦੇ ਸੀ 3 ਆਏ ਨੇ। ਹੁਣ ਪੰਜਾਬ 'ਚ ਜਿਹੜੀ ਕਾਂਗਰਸ ਪਾਰਟੀ ਆਪੋਜੀਸ਼ਨ ਦਾ ਰੋਲ ਅਦਾ ਕਰ ਰਹੀ ਆ, ਸਭ ਤੋਂ ਵੱਧ ਪੰਚਾਇਤਾਂ ਕਾਂਗਰਸ ਪਾਰਟੀ ਦੀਆਂ ਬਣਨਗੀਆਂ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ?
ਮੇਰਾ ਨਾਮ ਮਲਕੀਤ ਸਿੰਘ ਧਾਲੀਵਾਲ, ਪ੍ਰਧਾਨ ਨਗਰ ਕੌਂਸਲ ਪਾਇਲ। ਅੱਜ ਪੰਚਾਇਤੀ ਚੋਣਾਂ ਦੇ ਸੰਬੰਧ 'ਚ ਨੋਮੀਨੇਸ਼ਨ ਪੇਪਰ ਦਾਖਲ ਕਰਨ ਆਏ ਹਾਂ ਅਤੇ ਬੜਾ ਉਤਸ਼ਾਹ ਹੈ ਲੋਕਾਂ 'ਚ। ਅਤੇ ਇਹ ਜਿਹੜੀ ਨਗਰ ਕੌਂਸਲਾਂ ਜਾਂ ਪਿੰਡਾਂ ਦੀਆਂ ਪੰਚਾਇਤਾਂ ਨੇ, ਇਹ ਮੁੱਢਲੀਆਂ ਇਕਾਈਆਂ ਹੁੰਦੀਆਂ ਲੋਕ ਰਾਜ ਦੀਆਂ ਅਤੇ ਇਹਦੇ 'ਚ ਸਾਰਿਆਂ ਨੂੰ ਹੀ ਸ਼ਮੂਲੀਅਤ ਕਰਨੀ ਇੱਕ ਸ਼ੁਭ ਸ਼ਗਨ ਹੁੰਦਾ ਅਤੇ ਬਹੁਤ ਪਿੰਡਾਂ 'ਚ ਸਰਬਸੰਮਤੀਆਂ ਹੋ ਰਹੀਆਂ, ਉਹ ਵੀ ਬਹੁਤ ਵਧੀਆ ਗੱਲ ਹੈ। ਅਤੇ ਇਹਦੇ 'ਚ ਜਿਹੜੀ ਪਾਰਟੀ ਜਿਹੜੀ ਲੈਵਲ ਹੈ ਉਹ ਬਾਅਦ 'ਚ ਵਿਚਾਰਿਆ ਜਾਂਦਾ, ਪਹਿਲਾਂ ਬੰਦਾ ਵਿਚਾਰਿਆ ਜਾਂਦਾ। ਅਤੇ ਇਹ ਬੜੀ ਵਧੀਆ ਗੱਲ ਹੈ ਵੀ ਬਹੁਤ ਵੱਡੀ ਗਿਣਤੀ 'ਚ ਸਰਪੰਚ, ਪੰਚ ਆਪਣੇ ਨੋਮੀਨੇਸ਼ਨ ਪੇਪਰ ਇੱਥੇ ਦਾਖਲ ਕਰ ਰਹੇ ਨੇ ਅਤੇ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਜਿਹੜਾ ਹੈਗਾ ਆਪਸੀ ਭਾਈਚਾਰਕ ਸਾਂਝ ਰਾਹੀਂ ਮੇਰੀ ਲੋਕਾਂ ਨੂੰ ਅਪੀਲ ਹੈ ਵੀ ਆਪਣੇ ਨੁਮਾਇੰਦੇ ਨੇ ਜਿਹੜੇ ਉਹ ਚੁਣੇ ਜਾਣ।
ਜਗਰਾਜ ਜੀ, ਜਿਸ ਤਰ੍ਹਾਂ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ, ਕਿ ਸਰਕਾਰ ਵੱਲੋਂ, ਹਲਕਾ ਵਿਧਾਇਕ ਵੱਲੋਂ ਇਸ ਤਰ੍ਹਾਂ ਦੀਆਂ ਕੋਈ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਇਹ ਪੰਚਾਇਤੀ ਚੋਣਾਂ ਨਿਰਪੱਖ ਹੋ ਸਕਣ, ਨਸ਼ੇ ਦੁਰਵਰਤੋਂ ਨਾ ਹੋਵੇ, ਕਿਸੇ ਨਾਲ ਕੋਈ ਧੱਕੇਸ਼ਾਹੀ ਨਾ ਹੋਵੇ?
ਹਾਂਜੀ ਹਾਂਜੀ, ਇਸ ਗੱਲ ਨੂੰ ਲੈ ਕੇ MLA ਸਾਹਿਬ ਬੜਾ ਸੁਚੇਤ ਨੇ। ਉਹਨਾਂ ਨੇ ਆਪਣੇ ਵਲੰਟੀਅਰਾਂ ਦੀਆਂ, ਸਾਡੇ ਭਰਾਵਾਂ ਦੀਆਂ ਡਿਊਟੀਆਂ ਲਾਈਆਂ ਨੇ, ਉਹ ਪਿੰਡਾਂ ਵਿੱਚ ਜਾ ਰਹੇ ਨੇ, ਜਿੱਥੇ ਕਿਸੇ ਨਾਲ ਕੋਈ ਧੱਕੇ ਵਾਲੀ ਗੱਲ ਜਾਂ ਕੋਈ ਹੋਰ ਪਿਛਲੀਆਂ ਪਿਰਤਾਂ, ਜਿਵੇਂ ਕਹਿੰਦੇ ਨੇ ਦਾਰੂ ਜਾਂ ਕਿਸੇ ਤਰ੍ਹਾਂ ਨਾਲ ਪ੍ਰਭਾਵਿਤ ਕਰਨ ਵਾਲੀ ਗੱਲ ਆ, ਉਸ ਤੋਂ ਬਚਾਉਣ ਲਈ ਪਿੰਡ ਪਿੰਡ MLA ਸਾਹਿਬ ਦੀਆਂ ਹਦਾਇਤਾਂ 'ਤੇ ਵਲੰਟੀਅਰ ਵੀਰ ਪਹਿਰਾ ਦੇ ਰਹੇ ਨੇ ਜੀ। ਬਿਲਕੁਲ ਵੀ ਕਿਸੇ ਨਾਲ ਧੱਕਾ ਨਹੀਂ ਕੀਤਾ ਜਾਊਗਾ। ਅਮਨ ਚੈਨ ਨਾਲ ਜੋ ਵੀ ਚੋਣਾਂ ਹੈਗਾ ਹੈ ਸਾਡੀ ਪੰਚਾਇਤੀ ਚੋਣਾਂ ਦਾ, ਇਹ ਸਿਰੇ ਲਾਇਆ ਜਾਊਗਾ ਜੀ।
ਧੰਨਵਾਦ। ਕੀ ਨਾਮ ਬੀਬੀ ਜੀ ਤੁਹਾਡਾ?
ਹਾਂਜੀ।
ਗੁਰਦੀਪ ਕੌਰ।
ਹਾਂਜੀ ਬੀਬੀ ਜੀ, ਕਿਹੜਾ ਪਿੰਡ ਆ ਤੁਹਾਡਾ?
ਮਕਸੂਦੜਾ।
ਪੰਚੀ ਲਈ ਫਾਰਮ ਭਰਨਾ ਹੈ, ਸਰਪੰਚੀ ਲਈ ਭਰਨਾ ਹੈ?
ਪੰਚੀ ਦੇ ਭਰੇ ਨੇ।
ਪਹਿਲੀ ਵਾਰ ਭਰ ਰਹੇ ਹੋ?
ਹਾਂਜੀ, ਪਹਿਲੀ ਵਾਰ।
ਕਿਸ ਤਰ੍ਹਾਂ ਲੱਗ ਰਿਹਾ ਜੀ?
ਵਧੀਆ ਮਾਹੌਲ ਲੱਗ ਰਿਹਾ, ਬਾਕੀ ਪਤਾ ਨਹੀਂ ਮਾਲਕ ਦੀ ਮਰਜ਼ੀ ਆ। ਮਾਹੌਲ ਵੈਸੇ ਮੇਰਾ ਤਾਂ ਵਧੀਆ ਹੀ ਲੱਗਦਾ।
ਭੀੜ ਜ਼ਿਆਦਾ ਹੈ, ਇਹਦਾ ਕੀ ਕਹੋਗੇ? ਭੀੜ ਬਹੁਤ ਜ਼ਿਆਦਾ।
ਭੀੜ ਤਾਂ ਬਹੁਤ ਜ਼ਿਆਦਾ ਆ ਜੀ। ਹਾਂ, ਭੀੜ ਭਰਾ ਤੇ ਜੀ।
ਫਾਰਮ ਤੁਸੀਂ ਭਰਾ ਤੇ ਜਾਂ ਭਰਾਉਣੇ ਆ ਜੀ? ਕੋਈ ਦਿੱਕਤ ਆਈ ਹੈ ਤੁਹਾਨੂੰ ਕੋਈ?
ਨਹੀਂ ਜੀ, ਕੋਈ ਦਿੱਕਤ ਨਹੀਂ ਆਈ।
ਕੀ ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ, ਕਿਉਂਕਿ ਵੋਟਾਂ ਪੈਣਗੀਆਂ?
ਜੇ ਵੋਟਾਂ ਪੈਣਗੀਆਂ, ਅਸੀਂ ਜੋ ਕੰਮ ਕਰਨੇ ਨੇ ਵਧੀਆ ਕਰਾਂਗੇ।
ਜਿਸ ਤਰ੍ਹਾਂ ਕਿ ਵੋਟਾਂ ਵਿੱਚ ਨਸ਼ਾ ਪੱਤਾ, ਦਾਰੂ, ਸਿੱਕਾ ਵੰਡਿਆ ਜਾਂਦਾ ਹੈ,
ਨਹੀਂ ਜੀ, ਅਸੀਂ ਨਹੀਂ ਵੰਡਣਾ ਹੈਗਾ, ਅਸੀਂ ਤਾਂ ਬਾਅਦ ਚ ਪਾਰਟੀ ਕਰਾਂਗੇ।
ਬਾਅਦ ਪਾਰਟੀ ਵੀ ਲੋਕ ਵੱਧ ਚੜ੍ਹ।
ਹਾਂ, ਜਿਹੜੇ ਬੁੜੀਆਂ ਵੀ ਸ਼ਰਾਬ ਤਾਂ ਬੰਦਿਆਂ ਨੇ ਪੀ ਲੈਣੀ, ਬੁੜੀਆਂ ਨੇ ਕੀ ਖਾਣਾ? ਅਸੀਂ ਤਾਂ ਪਕੌੜਿਆਂ ਦੀ ਸੇਵਾ ਕਰਾਂਗੇ ਮਗਰੋਂ।
ਠੀਕ ਹੈ, ਧੰਨਵਾਦ।
ਹਾਂ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਦੇਵ ਸਿੰਘ ਗਿੱਲ, ਪਿੰਡ ਮਕਸੂਦੜਾ।
ਕਿਹੜਾ ਪਿੰਡ ਆ ਜੀ ਆਪਣਾ? ਜਿਸ ਤਰ੍ਹਾਂ ਕਿ ਅੱਜ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਚਾਂ ਸਰਪੰਚਾਂ ਦੇ ਫਾਰਮ ਭਰੇ ਜਾ ਰਹੇ ਨੇ, ਆਖਰੀ ਦਿਨ ਹੈ ਤੇ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈ, ਕੀ ਕਹੋਗੇ?
ਹਾਂ, ਆਖਰੀ ਹਾਂ, ਇਹ ਥੋੜ੍ਹੀ ਭੀੜ ਜ਼ਿਆਦਾ ਹੀ ਯਾਰ, ਇਹਨਾਂ ਨੂੰ ਹੋਰ 2-4 ਦਿਨ ਵਧਾਉਣ ਦੇ ਹੋਰ ਕਰ ਦਿੰਦੇ ਠੀਕ ਸੀਗਾ।
ਮਤਲਬ ਤੁਹਾਨੂੰ ਲੱਗਦਾ ਕਿ ਜਲਦੀ ਵਿੱਚ ਲਿਆ ਗਿਆ ਫੈਸਲਾ,
ਇਹ ਤਾਂ ਹੈ ਹੀ, ਜਲਦੀ ਦੇ ਵਿੱਚ ਲਿਆ ਗਿਆ ਫੈਸਲਾ, ਇਹ 'ਚ ਕੋਈ ਸ਼ੱਕ ਨਹੀਂ।
ਕਿ ਪ੍ਰੋਪਰ ਅਰੇਂਜਮੈਂਟਸ ਨਹੀਂ ਕੀਤੀਆਂ ਗਈਆਂ ਤੇ ਲੋਕਾਂ ਉੱਪਰ ਥੋਪ ਦਿੱਤਾ ਗਿਆ?
ਹਾਂ ਹਾਂ, ਇਹ ਵੀ ਗੱਲ ਸਹੀ ਹੈ ਤੁਹਾਡੀ। ਹਾਂ,
ਤੇ ਮਤਲਬ ਫਾਰਮ ਜੋ ਭਰੇ ਜਾ ਰਹੇ ਨੇ, ਇਸ ਵਿੱਚ ਕੋਈ ਗਵਾਹਾਂ ਦਾ ਕੋਈ ਕਿਸ ਤਰ੍ਹਾਂ ਲੋਕ ਦੱਸ ਰਹੇ ਨੇ ਕਿ ਗਵਾਹ ਮੰਗਵਾਏ ਜਾ ਰਹੇ ਨੇ, ਫਾਰਮ ਮੋੜੇ ਜਾ ਰਹੇ ਨੇ, ਕੀ ਕਹੋਗੇ ਇਸ ਬਾਰੇ?
ਕਈ ਵਾਰੀ ਕਈ ਗਵਾਹ ਦੇ ਮੁੜੇ ਜਾਂਦੇ ਨੇ, ਕੋਈ ਮਾੜੇ ਮੋਟੇ ਸਾਈਨ ਇੱਧਰ ਹੋ ਗਏ, ਉਹ ਕਰਦੇ ਨੇ, ਵਾਪਸ ਕਰ ਦਿੰਦੇ ਨੇ। ਕੋਈ ਹੋਰ ਨੋਟਰੀ ਤੋਂ ਫਿਰ ਟੈਸਟ ਕਰਾਓ ਜੀ, ਇਹ ਹੋ ਰਿਹਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਫਾਰਮੈਲਿਟੀਜ਼ ਜ਼ਿਆਦਾ ਵਧਾਤੀਆਂ।
ਫਾਰਮੈਲਟੀਆਂ ਅੱਗੇ ਨਾਲੋਂ ਬਹੁਤ ਜ਼ਿਆਦਾ ਵਧਾਤੀਆਂ।
ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮਕਸੂੜਾ ਪਿੰਡ ਹੈ ਜੀ।
ਫਾਰਮ ਭਰਨ ਆਏ ਹੋ ਜੀ ਪੰਚੀ ਦੇ, ਸਰਪੰਚੀ ਦੇ?
ਨਹੀਂ ਜੀ, ਮੈਂ ਸਰਪੰਚੀ ਦੇ ਫਾਰਮ ਭਰਨ ਆਇਆ ਜੀ।
ਤੇ ਕੀ ਲੱਗਦਾ ਕਿ ਜੋ ਫਾਰਮ ਨੇ ਇੱਥੇ ਥੋੜ੍ਹਾ ਜਿਹਾ ਗੁੰਝਲਦਾਰ ਕਰਤਾ ਪ੍ਰੋਸੈਸ?
ਪ੍ਰੋਸੈਸ ਬਹੁਤ ਗੁੰਝਲਦਾਰ ਹੈ ਜੀ, ਕਿਉਂਕਿ ਬਹੁਤ ਜ਼ਿਆਦਾ ਰਸ਼ ਹੋ ਗਿਆ, ਹਜੂਮ ਆ ਗਿਆ ਲੋਕਾਂ ਦਾ। 2 ਵਾਰ 3 ਤਰੀਕ ਦੀ ਛੁੱਟੀ ਆ ਗਈ, ਵਰਕਿੰਗ ਡੇ ਹੈ ਨਹੀਂ ਸੀਗਾ। ਸਰਕਾਰ ਨੂੰ ਚਾਹੀਦਾ ਸੀਗਾ ਵੀ ਘੱਟੋ ਘੱਟ 3 ਤਰੀਕ ਨੂੰ ਤਾਂ ਓਪਨ ਕਰਦੇ। ਸਿਰਫ ਅੱਜ ਲਾਸਟ ਡੇਟ ਆ ਜੀ। ਇੰਨੇ ਕੁ ਟਾਈਮ ਦੇ ਵਿੱਚ ਹੁਣ ਦੇਖੋ ਵੀ ਤੁਸੀਂ ਆਲੇ ਦੁਆਲੇ ਕੈਮਰਾ ਕਰਕੇ ਦਿਖਾਓ ਵੀ ਕਿੰਨਾ ਹਜੂਮ ਉਤਰਿਆ ਪਿਆ ਲੋਕਾਂ ਦਾ, ਕਿੰਨੀਆਂ ਕਮੀਆਂ ਮਤਲਬ ਆ ਰਹੀਆਂ ਨੇ ਫਾਰਮਾਂ ਦੇ ਵਿੱਚ, ਕਿ ਉੱਥੇ ਵਿਚਾਰੇ ਜਿਹੜੇ ਟੈਸਟ ਕਰਦੇ ਨੇ, ਨੋਟਰੀ ਟੈਸਟ ਕਰਦੇ ਨੇ, ਉਹਨਾਂ ਕੋਲ ਇੰਨਾ ਵੀ ਟਾਈਮ ਨਹੀਂ, ਮੋਹਰਾਂ ਲਾਉਣੀਆਂ ਭੁੱਲ ਜਾਂਦੇ ਨੇ। ਹੁਣ ਮੇਰੀ ਫੋਟੋ ਦੇ ਉੱਪਰ ਮੋਹਰ ਨਹੀਂ ਲੱਗੀ ਅਤੇ ਉਹਨਾਂ ਨੇ ਵਾਪਸ ਕਰਤਾ ਵੀ ਜਾਓ। ਸਵੇਰ ਦੇ ਖੜ੍ਹੇ ਹਾਂ ਜੀ, ਹੁਣ ਵਾਪਸ ਚੱਲੇ ਹਾਂ, ਹੁਣ ਪਤਾ ਨਹੀਂ ਕਿੰਨੇ ਟਾਈਮ ਤੱਕ ਵਾਪਸ ਆਵਾਂਗੇ।
ਲੱਗਦਾ ਵੀ ਇਹ ਜੋ ਆਮ ਆਦਮੀ ਪਾਰਟੀ ਦੇ ਦਾਅਵਾ ਸੀ ਤੇ ਕਿ ਜਿਹੜਾ ਪ੍ਰੋਸੈਸ ਆ ਲੋਕਤੰਤਰ ਦਾ ਥੋੜ੍ਹਾ ਸਿੰਪਲ ਕੀਤਾ ਜਾਊਗਾ, ਆਮ ਲੋਕ ਇਹ 'ਚ ਵੱਧ ਤੋਂ ਵੱਧ ਹਿੱਸੇਦਾਰੀ ਪਾਉਣਗੇ, ਇਹ 'ਚ ਪਾਰਟੀਸਪੇਟ ਕਰਨਗੇ, ਤੇ ਪ੍ਰੋਸੈਸ ਗੁੰਝਲਦਾਰ ਕਰ ਦਿੱਤਾ ਗਿਆ।
ਪ੍ਰੋਸੈਸ ਤਾਂ ਬਹੁਤ ਜ਼ਿਆਦਾ ਗੁੰਝਲਦਾਰ ਕਰਤਾ ਜੀ। ਇੰਨੀਆਂ ਫੋਰਮੈਲਿਟੀਆਂ ਨੇ, ਇੰਨੀਆਂ ਤਾਂ ਆਮ ਬੰਦਾ ਵਿਚਾਰਾ ਪੂਰੀ ਨਹੀਂ ਕਰ ਸਕਦਾ ਹੈਗਾ। ਹਰ ਚੀਜ਼ ਦੀ ਸਟੇਟਮੈਂਟ, ਹੁਣ ਕਿੰਨੇ ਦਿਨ, 2 ਦਿਨ ਬੈਂਕਾਂ ਬੰਦ ਰਹੀਆਂ ਨੇ, ਬੈਂਕਾਂ ਦੀਆਂ ਸਟੇਟਮੈਂਟਾਂ 'ਚ ਹੁਣ ਬੈਂਕਾਂ ਵਾਲੇ ਸਟੇਟਮੈਂਟ ਨਹੀਂ ਦੇ ਰਹੇ, ਉਹ ਕਹਿੰਦੇ ਨੇ ਸਾਡੇ ਪ੍ਰਿੰਟਰ ਬੰਦ ਹੋ ਗਏ ਵੀ ਇੰਨੀਆਂ ਸਟੇਟਮੈਂਟਾਂ ਲੋਕ ਲੈ ਗਏ। ਅਤੇ ਸਾਰਾ ਕੁਛ ਫਾਰਮ ਦੀ ਫੋਰਮੈਲਿਟੀ ਬਹੁਤ ਜ਼ਿਆਦਾ ਵੱਧ ਗਈ। ਇੰਨੀ ਤਾਂ ਲੋੜ ਨਹੀਂ ਸੀਗੀ। ਪੰਚ ਐਡਾ ਕੀ ਕਰ ਲੂਗਾ ਵਿਚਾਰਾ ਜਾਂ ਸਰਪੰਚ ਕੀ ਕਰ ਲੂਗਾ ਪਿੰਡ ਦੇ ਵਿੱਚ? ਉਹਨਾਂ ਦੇ ਨਾਰਮਲ ਸਿੰਪਲ ਫਾਰਮ ਚਾਹੀਦੇ ਸੀਗੇ, ਉੱਥੇ ਉਹਨਾਂ ਨੂੰ ਭਰਾਉਂਦੇ ਅਤੇ ਓਕੇ ਕਰ ਲੈਂਦੇ, ਆਪਦਾ ਐਫੀਡੇਵਿਟ ਲੈ ਲੈਂਦੇ ਉਹਨਾਂ ਤੋਂ ਵੀ ਸਾਡਾ ਕਿਸੇ ਮਤਲਬ ਕੋਈ ਲੈਣ ਦੇਣ ਨਹੀਂ ਕਿਸੇ ਬੈਂਕ ਨਾਲ।
ਪੈਨ ਕਾਰਡ ਤੋਂ ਹੀ ਦੇਖ ਸਕਦੇ ਨੇ ਸਾਰੇ।
ਹਾਂਜੀ ਵੀ ਜੀ, ਚੀਮਾ ਪਿੰਡ ਆ।
ਹਾਂਜੀ, ਚੀਮਾ ਪਿੰਡ ਹੈ ਜੀ। ਹਾਂਜੀ।
ਕਿਹੜੇ ਮਤਲਬ ਤੁਸੀਂ ਪੰਚੀ ਲਈ, ਸਰਪੰਚ ਲਈ ਫਾਰਮ ਭਰਿਆ?
ਪੰਚੀ ਲਈ ਭਰੇ ਆ, ਇਹਨਾਂ ਦੇ ਹੱਕ 'ਚ, ਇਹਨਾਂ ਦੇ ਹੱਕ 'ਚ।
ਪੰਚੀ ਲਈ ਭਰਿਆ, ਠੀਕ ਹੈ ਜੀ।
ਹਾਂਜੀ, ਇਹਨਾਂ ਦੇ ਨਾਲ ਆ।
ਕੋਈ ਦਿੱਕਤ ਆਈ ਹੋਵੇ ਇੱਥੇ ਕੋਈ?
ਦਿੱਕਤ ਦੁੱਖਤ ਇੱਥੇ ਕੀ ਆਉਣੀਆਂ, ਬੰਦੇ ਹੈਗੇ ਨੇ, ਆਪੇ ਸਾਂਭ ਲੈਣਗੇ, ਕੋਈ ਚੱਕਰ ਨਹੀਂ।
ਲੱਗਦਾ ਕਿ ਬੀਬੀਆਂ ਨੂੰ ਸਿਰਫ ਜਿਹੜੇ ਮਤਲਬ ਆਪਣੇ ਮਰਦ ਨੇ, ਇਹ ਬੀਬੀਆਂ ਨੂੰ ਖੜਾ ਕਰ ਦਿੰਦੇ ਨੇ ਸਿਰਫ ਖਾਨਾ ਪੂਰਤੀ ਵਾਸਤੇ ਤੇ ਕੰਮ ਖੁਦ ਕਰਦੇ ਨੇ।
ਹਾਂ, ਹਾਂਜੀ। ਨਹੀਂ, ਕੋਈ ਕੋਈ ਤਾਂ ਸਲਾਹ ਲੈਣਗੇ ਹੀ ਅਕਸਰ ਨੂੰ, ਜਦ ਖੜਾਇਆ ਸਲਾਹ ਵੀ ਲੈਣੀ ਪੈਣੀ ਹੋਈ ਆ ਇਹਨਾਂ ਨੂੰ, ਸਲਾਹ ਨਹੀਂ ਸਲਾਹ ਲੈਣੀ ਪਏਗੀ।
ਹਾਂ, ਤੁਹਾਨੂੰ ਲੱਗਦਾ ਕਿ ਬੀਬੀਆਂ ਨੂੰ ਪੂਰਾ ਮੌਕਾ ਦਿੱਤਾ ਜਾਂਦਾ ਕਿ ਤੁਸੀਂ ਪੰਚਾਇਤ ਦੀਆਂ ਮੀਟਿੰਗਾਂ 'ਚ ਜਾਓ ਤੇ ਆਪਣੇ ਸਲਾਹ ਮਸ਼ਵਰਾ ਦਿਓ?
ਹੁਣ ਕਹਿੰਦੇ ਨੇ ਵੀ, ਕਹਿੰਦੇ ਤਾਂ ਹੈਗੇ ਨੇ, ਸੱਦਣਗੇ, ਦੇਖੀ ਜਾਂਦੀ ਹੈ ਬਾਕੀ, ਕੋਈ ਗੱਲ ਨਹੀਂ।
ਘੱਟ ਲੈਂਦੇ ਨੇ ਸਲਾਹ।
ਨਾ, ਕੋਈ ਗੱਲ ਨਹੀਂ, ਆਪਾਂ ਨਹੀਂ ਕੁਛ ਕਹਿੰਦੇ ਇਸ ਮਾਮਲੇ 'ਚ।
ਤੁਸੀਂ ਪਹਿਲਾਂ ਵੀ ਲੜੇ ਹੋ ਕਦੇ?
ਮੈਨੂੰ ਨਹੀਂ, ਪਹਿਲੀ ਵਾਰੀ, ਪਹਿਲੀ ਵਾਰੀ ਲੜੇ ਪੈਂਚੀ 'ਚ, ਹਾਂਜੀ।
ਖੜੇ ਹੋ? ਪਹਿਲੀ ਵਾਰ ਖੜੇ ਹੋ। ਆ ਖੜੇ ਹੋ, ਮੈਂ ਮਾੜਾ ਘੁੰਮ ਆਵਾਂ ਗਾਹਾਂ ਜਾ ਕੇ। ਹੂੰ।
ਬਾਈ ਜੀ, ਭਰ ਰਹੇ ਨੇ ਫਾਰਮ? ਹਾਂਜੀ, ਲਾਈਨਾਂ ਲੰਬੀਆਂ ਲੱਗੀਆਂ ਹੋਈਆਂ ਨੇ, ਚੋਣਾਂ ਦਾ ਫਾਰਮ ਭਰਨ ਦਾ ਆਖਰੀ ਦਿਨ ਹੈ ਤੇ
ਤੇ ਟਾਈਮ ਬਹੁਤ ਘੱਟ ਹੈ ਜੀ।
ਅੱਛਾ ਜੀ।
ਤੇ ਕੁਛ ਇਹਨਾਂ ਨੇ ਅੜਚਣ ਪਾਈ ਆ ਬਈ ਡਬਲ ਮੈਂਬਰ ਲੈ ਕੇ ਆਓ, ਜਿੰਨੇ ਕਵਰਿੰਗ ਵਾਲੇ ਨੇ ਉਹਨਾਂ ਨੂੰ ਨਾਲ ਲੈ ਕੇ ਆਓ।
ਅੱਛਾ ਜੀ। ਅੱਛਾ ਜੀ।
ਉਰੇ ਆਏ ਤੇ ਦੱਸਦੇ ਨੇ ਨਹੀਂ ਬੰਦਾ ਪਿੰਡੋਂ ਲੈ ਕੇ, ਉਹਨਾਂ ਕਰਕੇ ਇਕੱਠ ਹੋ ਗਿਆ। ਹੁਣ ਕਹੀ ਜਾਂਦੇ ਨੇ ਰਹਿਣ ਦਿਓ।
ਨਹੀਂ, ਪਹਿਲਾਂ ਕੋਈ ਹਦਾਇਤਾਂ ਲਿਖੀਆਂ ਨਹੀਂ ਹੋਈਆਂ ਸੀ ਇਸ ਤਰ੍ਹਾਂ ਦੀਆਂ
ਨਹੀਂ, ਲਿਖੀਆਂ ਨਹੀਂ ਹੋਈਆਂ, ਕੋਈ ਪਹਿਲਾਂ ਹਦਾਇਤ ਨਹੀਂ ਲਿਖੀ ਹੋਈ ਵੀ ਕਵਰਿੰਗ ਵਾਲਿਆਂ ਨੇ ਲੈ ਕੇ ਆਉਣੇ ਨੇ ਜਾਂ ਫਲਾਨਾ ਉਹ ਕਰਨਾ, ਉਹ 'ਚ ਕੋਈ ਨਹੀਂ ਤੀ।
ਕਿਉਂਕਿ ਲੈਬੋਰਟਰੀ ਟੈਸਟ ਹੁੰਦਾ ਜੀ।
ਬਾਕੀ ਮੈਂ ਤਾਂ ਭੈਣ ਭਾਈ ਨੂੰ ਕਹਿਣਾ ਸਾਰੇ ਪਿਆਰ ਨਾਲ ਇਲੈਕਸ਼ਨ ਲੜੋ। ਕੋਈ ਇੱਥੇ ਆਪਾਂ ਨੇ ਆਹ ਇਲੈਕਸ਼ਨ 15 ਦਿਨ ਆ, ਇਦੋਂ ਬਾਅਦ ਫਿਰ ਆਪਾਂ ਨੇ ਇੱਥੇ ਹੀ ਰਹਿਣਾ। ਵੀ ਬੇਨਤੀ ਆ ਸਾਰੇ ਭੈਣਾਂ ਭਾਈਆਂ ਨੂੰ ਵੀ ਪਿਆਰ ਨਾਲ ਰਹੋ, ਪਿਆਰ ਨਾਲ ਬੇਨਤੀ ਮਨਜ਼ੂਰ ਕਰੋ।
ਹਾਂਜੀ, ਮੈਂ ਵੀ ਬੋਲਾਂ ਜੀ ਦੋ।
ਹਾਂਜੀ ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਹਾਂਜੀ, ਸ਼ਾਹਨਵਾਜ਼ ਖਾਨ ਆ ਜੀ, ਮੇਰਾ ਪਿੰਡ ਜਰਗਾ ਜੀ।
ਹਾਂਜੀ, ਕਿੱਥੋਂ ਆਏ ਹੋ? ਜਰਗ ਤੋਂ ਆਏ ਹੋ।
ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਹਾਡਾ ਚੈਨਲ ਵਾਲੇ ਵੀਰਾਂ ਦਾ ਜੋ ਸਾਰੀ ਗਤੀਵਿਧੀ ਦਿਖਾ ਰਹੇ ਹੋ ਪੰਜਾਬੀਆਂ ਨੂੰ, NRI ਭਰਾਵਾਂ ਨੂੰ, ਤੁਹਾਡਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਆ ਜੀ। ਨਾਲ ਹੀ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਦੇਖੋ, ਇਹ ਤਾਂ 5 ਸਾਲ ਦਾ ਦੌਰ ਹੁੰਦਾ, ਦੁਬਾਰਾ ਫੇਰ ਆ ਜਾਂਦਾ। ਭਾਈਚਾਰਕ ਸਾਂਝ ਬਣਾ ਕੇ ਰੱਖੀ ਆਪਾਂ, ਆਪਣੇ ਤੋਂ ਵੱਡੇ ਦੀ ਇੱਜ਼ਤ ਕਰੋ। ਜਿੱਥੋਂ ਕੋਈ ਤੁਹਾਨੂੰ ਲੱਗਦਾ ਵੀ ਇਹ ਭਾਈ ਆਪਣੇ ਕਹੇ ਤੇ ਵਾਪਸ ਲੈ ਲੂਗਾ ਕਾਗਜ਼, ਵਾਪਸ ਲਵੋ। ਭਾਈਚਾਰਕ ਸਾਂਝਾ ਬਣਾ ਕੇ ਰੱਖੋ, ਕਿਉਂਕਿ ਇਹ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ ਨੇ ਸਰਪੰਚੀ ਪੰਚੀ ਦੀਆਂ, ਐਸੀ ਲੜਾਈ ਕਰਾ ਦਿੰਦੀਆਂ ਨੇ ਵੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਰਹਿੰਦੀ ਹੈ ਜੀ, ਫਿਰ ਕਿਤੇ ਨਾ ਕਿਤੇ ਆਉਣ ਵਾਲੀਆਂ ਨਸਲਾਂ ਤੱਕ ਰਹਿੰਦੀ ਹੈ। ਮੇਰੀ ਤਾਂ ਇਹੀ ਬੇਨਤੀ ਆ, ਦੇਖੋ ਸਰਕਾਰਾਂ ਵੀ ਪਿੰਡਾਂ ਨਾਲ ਹੀ ਹੁੰਦੀਆਂ ਨੇ, ਪਿੰਡ ਨੂੰ ਵੀ ਪਿੰਡ ਨਾਲ ਹੀ ਰਹਿਣਾ ਚਾਹੀਦਾ। ਮੇਰੀ ਹੱਥ ਜੋੜ ਕੇ ਇਹੀ ਗੁਜ਼ਾਰਿਸ਼ ਆ, ਬੇਨਤੀ ਆ ਵੀ ਤੁਸੀਂ ਆਪਣੇ ਨਗਰ ਦੇ ਨਾਲ ਆਪਣੇ ਭਾਈਚਾਰਕ ਸਾਂਝ ਬਣਾ ਕੇ ਰੱਖੋ। ਕੁਝ ਸ਼ਰਾਰਤੀ ਅਨਸਰ ਵਿੱਚ ਵੜ ਕੇ ਉਂਗਲਾਂ ਲਾ ਕੇ ਕੰਮ ਕਰਾ ਦਿੰਦੇ ਨੇ ਵੀਰ, ਆਪ ਉਹੀ ਕੌਲੀ ਦੇ ਵਿੱਚ ਚਮਚਿਆਂ ਨਾਲ ਚੱਟਦੇ ਹੁੰਦੇ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਚਮਚਿਆਂ ਦੇ ਪਿੱਛੇ ਲੱਗ ਕੇ ਆਪਣੀਆਂ ਭਾਈਚਾਰਕ ਸਾਂਝਾਂ ਨਾ ਤੋਰੋ।
ਭਰਾ ਜੀ, ਜਿਸ ਤਰ੍ਹਾਂ ਕਿ